ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਲੋ ਜੀ, ਇੱਧਰ ਆਪਾਂ ਨੇ ਧਰ ਲਿਆ ਏ ਦੁੱਧ, ਦੁੱਧ ਪਾ ਲਿਆ ਏ ਕੜਾਹੀ 'ਚ। ਤੇ ਹੁਣ ਇਹਦੇ 'ਚ ਆਪਾਂ ਲਗਾਤਾਰ ਖੁਰਚਣਾ ਫੇਰਾਂਗੇ। ਦੁੱਧ ਹੈਗਾ ਕਾਫੀ ਸਾਰਾ। ਹੁਣ ਲਗਾਤਾਰ ਕੜਛੀ ਖੁਰਚਣਾ ਫੇਰੀ ਜਾਵਾਂਗੇ, ਕਿਉਂਕਿ ਥੱਲੇ ਨਾ ਲੱਗ ਜਾਵੇ। ਤੇ ਹਲੇ ਤਾਜ਼ਾ ਤਾਜ਼ਾ ਪਾਇਆ, ਰਿੱਝਣ ਲੱਗਿਆ ਨਹੀਂ ਸੀਗਾ ਹਲੇ। ਤੇ ਜਿੰਨਾ ਚਿਰ ਰਿੱਝਣ ਨਹੀਂ ਲੱਗਦਾ ਨਾ, ਉਨਾ ਚਿਰ ਆਪਾਂ ਖੁਰਚਣਾ ਫੇਰੀ ਜਾਵਾਂਗੇ। ਤੇ ਹੁਣ ਥੋੜ੍ਹਾ ਥੋੜ੍ਹਾ ਰਿੱਝਣ ਲੱਗ ਗਿਆ ਏ। ਤੇ ਲੋ ਜੀ, ਵਧੀਆ ਫਰਕ ਪੈ ਗਿਆ ਏ, ਗਾੜ੍ਹਾ ਬਣ ਗਿਆ ਏ। ਹੁਣ ਇਹਦੇ 'ਚ ਪਾ ਲੈਣੇ ਇਹ ਆਪਾਂ ਗਾਜਰਾਂ। ਇਹ ਪਾ ਲਈਆਂ ਨੇ ਗਾਜਰਾਂ ਥੋੜ੍ਹੀਆਂ ਥੋੜ੍ਹੀਆਂ ਕਰਕੇ। ਤੇ ਇਹਨੂੰ ਘੋਲਾਂਗੇ ਹੁਣ ਗਾਜਰਾਂ ਨੂੰ, ਇਹਦੇ ਵਿੱਚ ਚੰਗੀ ਤਰ੍ਹਾਂ ਪਾ ਲੈਣੀਆਂ ਨੇ ਗਾਜਰਾਂ। ਗਾਜਰਾਂ ਪਾ ਕੇ ਇਹਨੂੰ ਖੁਰਚਣਾ ਫੇਰਨਾ ਚੰਗੀ ਤਰ੍ਹਾਂ। ਤੇ ਲੋ ਜੀ, ਤੇ ਗਾਜਰਾਂ ਪੈ ਗਈਆਂ ਸਾਰੀਆਂ ਤੇ ਦੁੱਧ ਪਹਿਲਾਂ ਪਾਇਆ ਵਾ ਸੀਗਾ, ਹੁਣ ਦੇਖੋ ਗਾੜ੍ਹਾ ਬਣ ਗਿਆ। ਵਿੱਚੇ ਗਾਜਰਾਂ, ਵਿੱਚੇ ਦੁੱਧ ਪਾ ਕੇ ਹੁਣ ਇਹਨੂੰ ਚੰਗੀ ਤਰ੍ਹਾਂ ਖੁਰਚਣਾ ਫੇਰਾਂਗੇ, ਥੱਲੇ ਨਾ ਲੱਗ ਜਾਵੇ ਫੇਰ। ਤੇ ਇਹਨੂੰ ਫੇਰਨਾ ਲਗਾਤਾਰ। ਹੁਣ ਗਾਜਰਾਂ ਪਾਉਣ ਕਰਕੇ ਠੰਡਾ ਹੋ ਗਿਆ ਨਾ, ਇਹਦੇ ਕਰਕੇ ਹੁਣ ਫੇਰ ਖੁਰਚਣਾ ਬਹੁਤ ਮਿਹਨਤ ਕਰਨੀ ਪੈਂਦੀ ਆ। ਤੇ ਹੁਣ ਲਗਾਤਾਰ ਖੁਰਚਣਾ ਫੇਰਾਂਗੇ ਆਪਾਂ, ਇਹ ਰਲਾਵਾਂਗੇ ਇਹਨੂੰ ਤੇ ਹੌਲੀ ਹੌਲੀ ਰਿੱਝਣ ਲੱਗੂਗਾ ਫਿਰ ਇਹ। ਫਿਰ ਅੱਗੇ ਅੱਗੇ ਕੀ ਹੋ ਰਿਹਾ, ਪ੍ਰੋਸੈਸ ਚੱਲਦਾ ਰਹੂਗਾ ਆਪਣਾ, ਤੁਸੀਂ ਦੇਖਦੇ ਰਹੋ ਵੀਡੀਓ। ਤੇ ਇਹਨੂੰ ਹਿਲਾਈ ਜਾਵਾਂਗੇ ਆਪਾਂ ਚੰਗੀ ਤਰ੍ਹਾਂ ਤੇ ਖੁਰਚਣੇ ਨਾਲ। ਤੇ ਲੋ ਜੀ, ਹਿਲਾਈ ਜਾਵਾਂਗੇ ਲਗਾਤਾਰ, ਨੀਚੇ ਨਾ ਲੱਗ ਜਾਵੇ, ਕਿਉਂਕਿ ਇੱਕ ਵਾਰੀ ਠੰਡਾ ਹੋ ਗਿਆ ਨਾ, ਜਿੰਨਾ ਚਿਰ ਹਿਲਾਈ ਜਾਵਾਂਗੇ ਵਧੀਆ ਰਹੂਗਾ, ਨੀਚੇ ਨਹੀਂ ਲੱਗੂਗਾ। ਤੇ ਲੋ ਜੀ, ਇਹ ਹੋ ਗਿਆ ਆਪਣਾ ਪ੍ਰੋਸੈਸ। ਦੇਖੋ ਗਾੜ੍ਹਾ ਬਣ ਗਿਆ, ਦੁੱਧ ਰਿੱਝ ਗਿਆ, ਗਾੜ੍ਹਾ ਬਣ ਗਿਆ। ਹੁਣ ਇਹਦੇ 'ਚ ਪਾ ਲੈਣੇ ਆਪਾਂ ਚੀਨੀ। ਚੀਨੀ ਪਾ ਲੈਣੇ, ਇਹਨੂੰ ਮਿਕਸ ਕਰਦੇ ਹਾਂ ਥੋੜ੍ਹੀ ਥੋੜ੍ਹੀ ਚੀਨੀ ਪਾ ਕੇ, ਨਾਲ ਦੀ ਨਾਲ ਥੋੜ੍ਹੀ ਥੋੜ੍ਹੀ ਚੀਨੀ ਪਾ ਪਾ ਕੇ ਮਿਕਸ ਕਰਦੇ ਹਾਂ ਇਹਨੂੰ ਨਾਲ ਨਾਲ। ਤੇ ਨਾਲ ਦੀ ਨਾਲ ਰਲਾਈ ਜਾਂਦੇ ਹਾਂ ਤੇ ਨਾਲ ਦੀ ਨਾਲ ਚੀਨੀ ਰਲੀ ਜਾਊਗੀ ਤੇ ਨਾਲੇ ਖੁਰਚਣਾ ਫੇਰੀ ਜਾਂਦੇ ਹਾਂ। ਤੇ ਲੋ ਜੀ, ਗਾੜ੍ਹਾ ਬਣ ਗਿਆ ਆਪਣੀਆਂ ਗਾਜਰਾਂ। ਤੇ ਹੁਣ ਇੱਕ ਵਾਰੀ ਜਦੋਂ ਦੁਬਾਰੇ ਚੀਨੀ ਪਾ ਲੈਣੇ, ਇਹਨਾਂ ਨੇ ਫੇਰ ਪਾਣੀ ਛੱਡ ਦੇਣਾ, ਪਤਲਾ ਹੋ ਜਾਣਾ। ਹੁਣ ਇਹਨੂੰ ਰਲਾਉਣਾ ਪੈਣਾ ਚੰਗੀ ਤਰ੍ਹਾਂ, ਮਿਕਸ ਕਰਨਾ ਪੈਣਾ। ਦੇਖੋ ਹਲਵਾਈ ਵਾਂਗ। ਤੇ ਹੋ ਗਿਆ ਨਾ ਪਤਲਾ, ਦੇਖੋ। ਤੇ ਇਹਨੂੰ ਆਲੇ ਦੁਆਲੇ ਹੁਣ ਹਿਲਾਈ ਜਾਵਾਂਗੇ ਤੇ ਇਹ ਚੀਨੀ ਰਲਾਈ ਜਾਣਾ ਨਾਲ ਵਿੱਚ ਰਲਾਉਣੀ ਆ ਇਹ ਚੀਨੀ ਆਪਾਂ, ਮਿਕਸ ਕਰਨੀ ਆ। ਦੇਖੋ ਜਿੱਥੇ ਦੁੱਧ ਸੀਗਾ, ਮੈਂ ਹੱਸਦੀ ਸੀ, ਮੈਂ ਕਿਹਾ ਕਿੰਨਾ ਵਧੀਆ ਪਈ ਆ ਕੜਾਹੀ ਤੇ ਆਲੇ ਦੁਆਲੇ ਉੱਪਰ ਜਰ ਲੱਗੀ ਪਈ ਆ। ਜਿੱਥੇ ਖੋਆ ਸੀਗਾ, ਦੁੱਧ ਸੀ ਓਨਾ, ਉੱਥੇ ਚਿੱਟੀ ਨਿਕਲੀ। ਤੇ ਲਓ ਜੀ, ਇਹਨੂੰ ਰਲਾਈਏ ਹੁਣ, ਮਿਕਸ ਕਰੀਏ ਚੰਗੀ ਤਰ੍ਹਾਂ, ਰਲਾ ਦਿੰਦੇ ਹਾਂ ਇਹਨੂੰ ਚੰਗੀ ਤਰ੍ਹਾਂ, ਮਿਕਸ ਕਰਦੇ ਹਾਂ।
ਤੇ ਰਲਾ ਦਿੰਦੀ ਹਾਂ, ਰਲਾਈ ਜਾਵਾਂਗੇ ਖੁਰਚਣੇ ਨਾਲ, ਚੰਗੀ ਤਰ੍ਹਾਂ ਮਿਕਸ ਕਰੀ ਜਾਵਾਂਗੇ, ਰਲਾਈ ਜਾਵਾਂਗੇ ਇਹਨੂੰ। ਦੇਖੋ ਹੁਣ ਪਤਲਾ ਹੋ ਗਿਆ ਫੇਰ, ਤੇ ਮਿੱਠਾ ਪਾਉਣ ਕਰਕੇ ਨਾ ਪਤਲਾ ਹੋ ਗਿਆ। ਹੁਣ ਇਹਨੂੰ ਖੁਰਚਣਾ ਫੇਰਾਂਗੇ ਚੰਗੀ ਤਰ੍ਹਾਂ, ਫੇਰੀ ਜਾਵਾਂਗੇ, ਰਲਾਈ ਜਾਵਾਂਗੇ ਨਾਲ ਦੀ ਨਾਲ, ਖੁਰਚਣਾ ਫੇਰੀ ਜਾਵਾਂਗੇ, ਥੱਲੇ ਨਾ ਲੱਗ ਜਾਵੇ। ਇਹ ਰਲਾਉਣਾ, ਖੁਰਚਣਾ ਫੇਰਨਾ ਨਾਲ ਦੀ ਨਾਲ ਆਪਾਂ ਮਿਕਸ ਕਰੀ ਜਾਂਦੇ ਹਾਂ। ਤੇ ਲਓ ਜੀ, ਆਲੇ ਦੁਆਲੇ ਨਹੀਂ ਡਰ ਹੈਗਾ, ਆਲੇ ਦੁਆਲੇ ਨਹੀਂ ਲੱਗਦਾ ਨਾਲ, ਤੇ ਨੀਚੇ ਲੱਗੂਗਾ ਕੜਾਹੀ ਦੇ ਨੀਚੇ। ਆਪਾਂ ਖੁਰਚਣਾ ਫੇਰੀ ਜਾਂਦੇ ਹਾਂ ਐਵੇਂ। ਤੇ ਲਓ ਜੀ, ਫੇਰੀ ਜਾਈਏ ਤੇ ਮਿਕਸ ਹੋ ਗਿਆ ਤੇ ਪਤਲਾ ਵੀ ਹੋ ਗਿਆ ਥੋੜ੍ਹਾ ਜਿਹਾ, ਚੀਨੀ ਪਾਉਣ ਕਰਕੇ ਨਾ ਪਤਲਾ ਹੋ ਗਿਆ। ਹੁਣ ਖੁਰਚਣਾ ਫੇਰੀ ਜਾਣਾ ਆਪਾਂ ਨੇ, ਰਲਾਈ ਜਾਣਾ। ਤੇ ਜਿੰਨਾ ਖੁਰਚਣਾ ਫੇਰਾਂਗੇ ਉਨਾ ਵਧੀਆ, ਉਨਾ ਕੈੜਾ ਹੋ ਜਾਣਾ ਇਹਨੇ, ਕੈੜਾ ਹੋਈ ਜਾਊਗਾ। ਖੁਰਚਣਾ ਮਿਲਾਈ ਜਾਵਾਂਗੇ ਆਪਾਂ ਤੇ ਕੈੜਾ ਹੋਈ ਜਾਣਾ। ਤੇ ਲਓ ਜੀ, ਇਹ ਰਲਾ ਦਈਏ ਹੁਣ। ਇਹ ਦੇਖੋ ਜੀ, ਰਲ ਗਿਆ ਵਧੀਆ। ਗੈਸ ਬੰਦ ਕਰਤਾ ਸੀਗਾ ਤੇ ਹੁਣ ਇਹਦੇ ਵਿੱਚ ਪਾਉਂਦੇ ਆ ਟਰੇਆਂ 'ਚ ਆਪਾਂ। ਨੀਚੇ ਲਗਾ ਲਿਆ ਸੀਗਾ ਘਿਓ ਥੋੜ੍ਹਾ ਜਿਹਾ। ਹੁਣ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਟਰੇਆਂ 'ਚ ਪਾ ਦੇਣਾ ਸਾਰਾ। ਇਹਨੂੰ ਮਿਕਸ ਕਰ ਦੇਣਾ ਐਵੇਂ ਨੀਚੇ ਟਰੇ 'ਚ ਰਲਾ ਦੇਣਾ। ਇਹ ਦੇਖੋ, ਗਰਮ ਹੈ। ਤੇ ਲਓ ਜੀ, ਟਰੇਆਂ 'ਚ ਪਾ ਕੇ ਰੱਖ ਕੇ ਦੇਖਦੇ ਆ ਫਿਰ ਜੰਮਦਾ ਕਿ ਨਾ। ਫਿਰ ਪਤਾ ਲੱਗੂਗਾ ਵੀ ਜਮੂ ਜਾਂ ਨਹੀਂ। ਇਹਨਾਂ ਟਰੇਆਂ 'ਚ ਤਾਂ ਪਾਤਾ, ਉਹ ਤਾਂ ਠੰਡ ਹੈ ਵੈਸੇ, ਵਾਹਿਗੁਰੂ ਦੀ ਕਿਰਪਾ ਨਾਲ ਜਮੇ ਜਾਣਾ। ਲਓ ਜੀ, ਟਰੇਆਂ 'ਚ ਪਾ ਕੇ ਸੈੱਟ ਕਰਨਾ ਹੁਣ, ਐਵੇਂ ਰਲਾ ਦੇਣਾ। ਤੇ ਗਰਮ ਬੜਾ, ਟਰੇਆਂ 'ਚ ਪਾ ਕੇ ਸੈੱਟ ਕਰਨਾ ਹੁਣ ਇਹ ਐਵੇਂ ਹੱਥ ਨਾਲ ਜਾਂ ਕੌਲੀ ਨਾਲ ਕਰਨਾ ਪਊ ਜਾਂ ਚਮਚੇ ਨਾਲ, ਇਹਦੇ ਨਾਲ ਕੜਛੀ ਨਾਲ ਸੈੱਟ ਕਰਨਾ ਪਊਗਾ। ਤੇ ਲਓ ਜੀ, ਖੋਆ ਆਪਣਾ ਵਾਧੂ, ਸਿਆਲ ਸਿਆਲ ਮੁੱਕਦਾ ਨਹੀਂ ਹੈਗਾ ਨੰਨੇ ਮੁੰਨਿਆਂ ਨੂੰ, ਬੱਚਿਆਂ ਨੂੰ, ਹੈ ਨਾ। ਤੇ ਲਓ ਜੀ, ਟਰੇਆਂ 'ਚ ਫੈਲਾ ਕੇ ਤੇ ਉੱਪਰੋਂ ਕਰ ਦੇਣਾ ਸੈੱਟ ਤੇ ਵਧੀਆ ਜੰਮ ਜੂਗਾ ਹੁਣ। ਤੇ ਲੋ ਜੀ, ਕਰਤਾ ਸੈੱਟ ਆਪਾਂ ਨੇ, ਰਲਾ ਦਿੰਦੇ ਹਾਂ। ਤੇ ਲੋ ਜੀ, ਹੋ ਗਿਆ ਸੈੱਟ ਤੇ ਇੱਧਰ ਹੋ ਗਿਆ ਪਰਾਤ 'ਚ ਸੈੱਟ। ਇੱਧਰ ਪਰਾਤ 'ਚ ਹੋ ਜੂ, ਫੇਰ ਤਾਂ ਕੌਲੀ, ਇੱਧਰ ਕੌਲੀ ਫੇਰਤੀ, ਹੋ ਜੂਗਾ ਸੈੱਟ। ਚਲੋ ਜੀ। ਲਓ ਜੀ, ਇੱਧਰ ਟਰੇ 'ਚ ਪੈ ਗਿਆ, ਪਾਤਾ ਭਾਂਡਿਆਂ 'ਚ ਸਮਾਰਤਾ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।